ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ। ਜਿਵੇਂ ਕਿ ਬੀਤੇ ਟਾਈਮ ਦੇ ਵਿੱਚ ਮੈਂ ਇੱਕ ਫਰੋਕ ਦੀ ਗੱਲ ਤੁਹਾਡੇ ਨਾਲ ਕੀਤੀ ਸੀ ਸਾਂਝੀ ਸਾਰਿਆਂ ਨੇ ਕਿ ਇੱਕ ਸਿੰਪਲ ਜਿਹੀ ਫਰੋਕ ਨੂੰ ਮੈਂ ਕਿਵੇਂ ਦੇਖੋ ਵਧੀਆ ਕਰ ਛੱਡਿਆ। ਤੇ ਇਸ ਤਰ੍ਹਾਂ ਹੀ ਆਪਣਾ ਤੁਹਾਡੇ ਨਾਲ ਗੱਲਬਾਤ ਹੋਈ ਸੀ ਨਵੰਬਰ ਦੇ ਵਿੱਚ, ਜੋ ਉੱਨੀ ਤਰੀਕ ਆ ਰਹੀ ਹੈ, ਸਾਡੀ ਛੋਟੂ ਗੁੱਗੂ ਦਾ ਮਤਲਬ ਪਾਰਟੀਸਪੇਟ ਸਕੂਲ ਦੇ ਵਿੱਚ ਹੈਗਾ ਫੰਕਸ਼ਨ, ਤੇ ਕੁਝ ਕੰਮ ਸਾਡਾ ਰਹਿ ਗਿਆ ਸੀ ਕਰਨ ਵਾਲਾ, ਤੇ ਅਸੀਂ ਸੋਚਿਆ ਕਿ ਚਲੋ ਅੱਜ ਅਸੀਂ ਉਹ ਵੀ ਕੰਪਲੀਟ ਕਰ ਲਈਏ। ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦੇਵਾਂ ਇੱਕ ਸਿੰਪਲ ਜਿਹੀ ਜਿਹੜੀ ਮਤਲਬ ਬੈਲੀ ਹੁੰਦੀ ਹੈ, ਠੀਕ ਹੈ, ਉਸ ਬੈਲੀ ਨੂੰ ਦੇਖੋ ਮੈਂ ਡੈਕੋਰੇਸ਼ਨ ਕੀਤਾ।
ਜਿਮੀ ਚੂ ਦੀ ਬੈਲੀ ਲੱਗਣ ਦੀ ਹੁਣ।
ਤੇ ਇਹ ਦੇਖੋ ਜੀ, ਸਿੰਪਲ ਜਿਹੀ ਇੱਕ ਬੈਲੀ ਸੀ, ਤੇ ਇਹਦੇ ਵਿੱਚ ਸਿਰਫ ਇਸ ਬੈਲੀ ਦੇ ਵਿੱਚ ਦੇਖਿਆ ਜਾਵੇ ਇੱਕ ਬਟਰਫਲਾਈ ਲੱਗਾ ਹੋਇਆ ਸੀ, ਤੇ ਬਾਕੀ ਜਿਹੜੀ ਤੁਸੀਂ ਉੱਪਰਲੀ ਡੈਕੋਰੇਟ ਦੇਖ ਰਹੇ ਹੋ, ਇਹ ਡੈਕੋਰੇਟ ਮਤਲਬ ਅਸੀਂ ਖੁਦ ਕੀਤੀ ਹੈ। ਤੇ ਇਹ ਦੇਖੋ ਇਸ ਤਰ੍ਹਾਂ ਦਾ ਮਤਲਬ ਇਹ ਸਲੀਪਰਸ ਬਣ ਕੇ ਰੈਡੀ ਹੋਏ ਨੇ। ਮੈਨੂੰ ਦੱਸਣਾ ਤੁਸੀਂ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੀ ਲੱਗੇ ਇਹ ਗੁੱਗੂ ਦੀ ਬੈਲੀ। ਤੇ ਮਤਲਬ ਬਹੁਤ ਜ਼ਿਆਦਾ ਮੈਨੂੰ ਤੇ ਬਹੁਤ ਕਲਾਸ ਲੱਗ ਰਹੀ ਹੈ, ਅੱਗੇ ਤੁਸੀਂ ਮੈਨੂੰ ਦੱਸਣਾ ਇਸ ਬਾਰੇ। ਸੋ ਨੈਕਸਟ ਇੱਕ ਹਾਈ ਨੈਕ, ਜਿਵੇਂ ਕਿ ਇੱਕ ਸਿੰਪਲ ਹਾਈ ਨੈਕ ਸੀ, ਤੇ ਹਾਈ ਨੈਕਸ ਨੂੰ ਮੈਂ ਜਿਹੜਾ ਕਿ ਉਹ ਮੈਨੂੰ ਪਕੜਨਾ ਬੇਟਾ, ਆ ਦੇਖੋ ਅਜੇ ਬਾਰਕੋਡ ਇਹਦਾ ਲੱਗਾ ਹੋਇਆ, ਤੁਸੀਂ ਦੇਖ ਹੀ ਲਿੱਤਾ ਹੋਏਗਾ। ਤੇ ਹਾਈ ਨੈਕਸ ਨੂੰ ਦੇਖੋ ਸਟੋਨਸ ਦੇ ਤਰ੍ਹਾਂ ਇਹਨੂੰ ਪੂਰਾ ਡੈਕੋਰੇਟ ਕਰਕੇ, ਤੇ ਉਸ ਤੋਂ ਬਾਅਦ ਇਹਦੀਆਂ ਜਿਹੜੀਆਂ ਬਾਜ਼ੂ ਹੈ, ਇਹ ਦੇਖੋ ਇਹ ਡਿਜ਼ਾਈਨਿੰਗ ਦੇ ਦਿੱਤਾ, ਤੇ ਜਿਸ ਨਾਲ ਕਿ ਹਾਈ ਨੈਕ ਬਹੁਤ ਜ਼ਿਆਦਾ ਬਿਊਟੀ ਹੋ ਗਈ। ਇੱਕ ਸਿੰਪਲ ਜਿਹੀ ਚੀਜ਼ ਨੂੰ ਕਿਵੇਂ ਬੰਦਾ ਮਤਲਬ ਬਿਊਟੀ ਕਰ ਲੈਂਦਾ, ਦੇਖੋ ਤੁਹਾਡੇ ਸਾਹਮਣੇ ਹੀ ਹੈ। ਸੋ ਉਸ ਤੋਂ ਬਾਅਦ ਜੋ ਸੌਕਸ ਦੀ ਰਹਿ ਗਈ ਸੀ ਗੱਲਬਾਤ ਸਾਡੀ, ਤੇ ਸਿੰਪਲ ਸੌਕਸ ਦੇ ਉੱਪਰ ਸਿੰਪਲ ਇੱਕ ਡਿਜ਼ਾਈਨ ਦਿੱਤਾ ਅਸੀਂ, ਤੇ ਇਹ ਦੇਖੋ ਜੀ ਇਹ ਡਿਜ਼ਾਈਨ ਤੁਸੀਂ ਦੇਖ ਰਹੇ ਹੋ। ਸੋ ਮੈਕਸਿਮਮ ਤੁਸੀਂ ਸਾਰਿਆਂ ਨੇ ਦੇਖਿਆ ਹੋਏਗਾ ਵਿਦਿਆ ਦੀ ਫਰੋਕ, ਜਿਹੜੀ ਕਿ ਤੁਸੀਂ ਰੈੱਡ ਕਲਰ ਦੀ ਸਿੰਪਲ ਫਰੋਕ ਨੂੰ ਕਿੰਨਾ ਡੈਕੋਰੇਸ਼ਨਸ ਕੀਤਾ ਮੈਂ। ਤੇ ਉਸ ਤੋਂ ਬਾਅਦ ਬਾਕੀ high neck and socks and slippers ਜਿਹੜੇ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਤੇ ਇਸ ਤਰ੍ਹਾਂ ਦਾ ਕੁਛ ਇਸ ਤਰ੍ਹਾਂ ਦਾ ਸਮਾਨ ਜਿਹੜਾ ਕਿ ਘਰ ਦੇ ਵਿੱਚ ਹੋਣਾ ਕੰਪਲਸਰੀ ਹੈ। ਤੇ ਇਹ ਜੋ ਗਲੂ ਹੈ ਇਹ ਕੰਮ ਬਿਲਕੁਲ ਪੱਕਾ ਸਟੋਨਸ ਵਰਗੂ ਕਰ ਦਿੰਦੀ, ਤਾਂ ਕਿ ਇਹਦੇ ਨਾਲ ਜਿਹੜੀ ਕੀ ਹੈ ਹਿਲਜੁਲ ਹੋਣੀ ਮੁਸ਼ਕਿਲ ਹੋ ਜਾਂਦੀ ਹੈ। ਤੇ ਇਸ ਲਈ ਬਾਕੀ ਜਿਹੜਾ ਛੋਟਾ ਛੋਟਾ ਕੰਮ ਸੀ ਉਹ ਸੋਚਿਆ ਸੀ ਕਿ ਸੰਡੇ ਵਾਲੇ ਦਿਨ ਹੀ ਕਰਾਂਗੇ, ਤੇ ਬਾਕੀ ਮੈਕਸਿਮਮ ਕੰਮ ਸਾਰਾ ਹੋ ਚੁੱਕਿਆ ਹੋਇਆ। ਔਰ ਦੇਖੋ ਅੰਧੇਰਾ ਕਿੰਨਾ ਹੋ ਚੁੱਕਿਆ ਹੈ ਬਾਹਰ, ਤੇ ਮੈਕਸਿਮਮ ਟਾਈਮ ਕੁਛ ਸਾਢੇ ਛੇ ਦੇ ਹਜੇ ਪਾਸ-ਪਾਸ ਟਾਈਮ ਹੈ। ਤੇ ਦੇਖੋ ਜੀ ਵਾਲਾਂ ਨੂੰ ਲਗਾ ਲਿੱਤਾ ਚੰਪੀ ਚੰਪੀ ਕਰਕੇ ਬਹੁਤ ਤੇਲ।
ਛੇ ਸਤਾਰਾਂ। और हमने किया है आज हेड वॉश।
ਤੇ ਵਿਦਿਆ ਫੋਰਮੈਨ ਦੀ ਅਸੀਂ ਮਤਲਬ ਜਿਹੜੀ ਕਿ ਹੇਅਰ ਵਾਸ਼ਿੰਗਸ ਤੋਂ ਬਾਅਦ ਇਹਦਾ ਮੈਂ ਸੈਟਿੰਗਸ ਕਰ ਚੁੱਕੀ ਹਾਂ, ਕਿਉਂਕਿ ਕੱਲ੍ਹ ਹੈਗਾ ਮੰਡੇ ਦਾ ਦਿਨ, ਬੱਚੇ ਸਕੂਲ ਜਾਣਗੇ, ਤੇ ਬਾਕੀ ਦਾ ਕੋਈ ਪਤਾ ਨਹੀਂ ਕਿਸ ਤਰ੍ਹਾਂ ਦਾ ਟਾਈਮ ਹੁੰਦਾ, ਕਿਸ ਤਰ੍ਹਾਂ ਦਾ ਨਹੀਂ ਹੁੰਦਾ, ਤੇ ਇਸ ਲਈ ਇਹਨਾਂ ਨੂੰ ਫ੍ਰੀ ਕਰਨਾ ਬਹੁਤ ਪਹਿਲਾਂ ਜ਼ਰੂਰੀ ਹੈ।
ਫਿਰ ਮੇਰੀ ਹੈਗੀ ਟਿਊਜ਼ਡੇ ਨੌਕਰੀ, ਉਹਦੇ ਕਰਕੇ ਫਿਰ ਟਾਈਮ ਨਹੀਂ ਲੱਗਦਾ।
ਤੇ ਬਾਕੀ ਮੈਂ ਉੱਪਰਲੇ ਰੂਮ ਦੇ ਵਿੱਚ ਸਿਰਫ ਆਪਣਾ ਕੰਮ ਕਰਨ ਲਈ ਹੀ ਆਉਂਦੀ ਹਾਂ। ਤੇ ਇਹ ਦੇਖੋ, ਇਹ ਮੈਡਮ ਨੇ ਕੀ ਲਗਾਇਆ ਹੋਇਆ, सासों की माला में लिख दूं मैं तेरा नाम,
ਕੁਆਲੀ ਲੱਗਦੀ ਪਈ ਹੈ। नहीं, सांसों की माला में सिमरू है पीका नाम।
ਸਿਮਰੂ ਮੈਂ ਪਿਆ ਕਾ ਨਾਮ, ਜੋ ਵੀ ਹੈ। ਸੋ ਇਸ ਤਰ੍ਹਾਂ ਦੀ ਸੌਂਗਿੰਗ ਸਿੰਗਿੰਗਸ ਕਰਨਾ ਜਾਂ ਮਤਲਬ ਬੋਲਣਾ ਇਹਨੂੰ ਬਹੁਤ ਵਧੀਆ ਲੱਗਦੀ ਹੈ, ਪਰ ਮੈਂ ਇਹਨੂੰ ਕਈ ਵਾਰ ਕਹਿੰਦੀ ਕਿ ਇਸ ਤਰ੍ਹਾਂ ਦੀ ਸਿੰਗਿੰਗਸ ਨਾ ਬੋਲਿਆ ਕਰ ਹਜੇ, ਕਿਉਂਕਿ ਤੇਰੀ ਲਾਈਫ ਬਹੁਤ ਮਸਤ ਮਲੋਲਾ ਹੈ, ਇਸ ਲਈ ਖਾਓ ਪੀਓ ਐਸ਼ ਕਰੋ ਤੇ ਬਸ ਆਪਣੇ ਆਪ ਨੂੰ ਦਵੋ ਟਾਈਮ ਜਿੰਨਾ ਹੋ ਸਕਦਾ।
स्ट्रेस लेना भी जरूरी होता
ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਕੋਸ਼ਿਸ਼ ਕਰਾਂਗੇ ਅੱਜ ਹਲਕਾ ਜਿਹਾ ਲਾਈਵ ਹੋਣ ਬਾਰੇ, ਕਿਉਂਕਿ ਬਹੁਤ ਸਾਰੇ ਲੋਕ ਮੈਨੂੰ ਲਾਈਵ ਦਾ ਕਹਿ ਰਹੇ, ਮੈਸੇਜ ਦੇ ਰਹੇ ਨੇ। ਤੇ ਇੱਕ ਮੈਸੇਜ ਦੇ ਵਿੱਚ ਮੈਨੂੰ ਆਇਆ ਵੀ ਸੀ ਕਿ ਤੁਸੀਂ ਸੰਡੇ ਨੂੰ ਲਾਈਵ ਹੋਏ, ਬਟ ਤੁਸੀਂ ਮਤਲਬ ਸਾਡੇ ਨਾਲ ਜਿਹੜਾ ਕਿ ਮੈਸੇਜ ਬਾਰੇ ਰਿਪਲਾਈ ਨਹੀਂ ਕੀਤਾ। ਤੇ ਮੈਂ ਉਹਨਾਂ ਨੂੰ ਵੀ ਕਿਹਾ ਕਿ ਨਹੀਂ ਜੀ, ਸੰਡੇ ਨੂੰ ਮੈਂ ਲਾਈਵ ਨਹੀਂ ਹੋ ਪਾਈ, ਉਹਦਾ ਰੀਜ਼ਨ ਕਾਰਨ ਤੁਹਾਨੂੰ ਪਤਾ ਹੀ ਹੈ, ਘਰ ਦੇ ਵਿੱਚ ਛੋਟੇ ਛੋਟੇ ਕੰਮ ਬਹੁਤ ਜ਼ਿਆਦਾ ਜ਼ਰੂਰੀ ਜਿਹੜੇ ਕਿ ਮੁੱਕਦੇ ਹੀ ਨਹੀਂ ਹੈ। ਤੇ ਅੱਜ ਮੈਕਸੀਮਮ ਜਿਹੜਾ ਕਿ ਹੰਡਰਡ ਟੂ ਹੰਡਰਡ ਵਿੱਦਿਆ ਦਾ ਅਸੀਂ ਕੰਪਲੀਟ ਕਰ ਹੀ ਚੁੱਕੇ। ਹਜੇ ਵੀ ਦੇਖੋ ਇੱਥੇ ਹੀ ਸਮਾਨ ਵਿੱਦਿਆ ਦਾ ਪਿਆ ਹੈ, ਬੈਲੀ ਪਈ ਹੈ, ਹਾਈਨੈਕਸ ਪਈ ਹੈ, ਕਿਉਂਕਿ ਹਾਈਨੈਕ ਬਹੁਤ ਲਿਆਉਣੀ ਜ਼ਰੂਰੀ ਸੀ। ਜੋ ਇੱਕ ਚੀਜ਼ ਫਰੈਸ਼ ਹੁੰਦੀ ਹੈ, ਫਰੈਸ਼ ਹੀ ਰਹਿੰਦੀ ਹੈ, ਚਾਹੇ ਬੇਸ਼ੱਕ ਘਰ ਦੇ ਵਿੱਚ ਚੀਜ਼ਾਂ ਪਈਆਂ ਵੀ ਹੋਣ, ਬਟ ਉਹ ਕਿਤੇ ਨਾ ਕਿਤੇ ਜਦੋਂ ਬੱਚੇ ਨੂੰ ਅਸੀਂ ਡਾਲਦੇ ਹਾਂ ਅਤੇ ਉਹ ਮਤਲਬ ਇਹ ਵੀਡੀਓਸ ਵਗੈਰਾ ਬਣਨੀ ਜਾਂ ਮਤਲਬ ਸ਼ੂਟਸ ਹੋਣਾ, ਅਤੇ ਉਹ ਬੱਚੇ ਦੀ ਹਾਈ ਨੈਕਸ ਅਗਰ ਜ਼ਿਆਦਾ ਬਿਊਟੀ ਹੋਏਗੀ ਤਾਂ ਚੀਜ਼ ਜ਼ਿਆਦਾ ਉੱਭਰ ਕੇ ਬਾਹਰ ਆਉਂਦੀ ਹੈ। ਅਤੇ ਇਸ ਲਈ ਮੈਂ ਇਹਨੂੰ ਇਹੀ ਸੀ ਕਿ ਜਿਸ ਤਰ੍ਹਾਂ ਮੈਂ ਫਰੋਕ ਨੂੰ ਬਿਲਕੁਲ ਸਿੰਪਲ ਫਰੋਕ ਨੂੰ ਡੈਕੋਰੇਟ ਕਰ ਦਿੱਤਾ, ਇਸ ਟਾਈਮ ਮੈਂ ਕੋਸ਼ਿਸ਼ ਕਰਾਂਗੀ ਕਿ ਹਾਈ ਨੈਕ ਸੌਕਸ, ਸਲੀਪਰਸ, ਜੋ ਵੀ ਗੁੱਗੂ ਦੀ ਬੈਲੀ, ਉਹਨੂੰ ਮੈਂ ਡੈਕੋਰੇਸ਼ਨ ਖੁਦ ਆਪਣੇ ਆਪ ਹੀ ਮਤਲਬ ਘਰ ਦੇ ਵਿੱਚ ਹੀ ਕਰਾਂਗੀ। ਬਾਕੀ ਦੇਖਿਆ ਜਾਵੇ ਅਗਰ ਤੁਸੀਂ ਇਹੀ ਹਾਈ ਨੈਕ ਬਾਹਰ ਲੈਣ ਜਾਓਗੇ ਨਾ, ਡਿਜ਼ਾਇਨਿੰਗ ਵਾਲੀ ਹਾਈ ਨੈਕ, ਤਾਂ ਮੈਨੂੰ ਇੰਨਾ ਪਤਾ ਮੈਕਸੀਮਮ ਪੰਜ ਸੌ ਛੇ ਸੌ ਤੋਂ ਘੱਟ ਤੁਹਾਨੂੰ ਹਾਈ ਨੈਕ ਨਹੀਂ ਮਿਲਣੀ, ਕਿਉਂਕਿ ਇਹ ਇੱਕ ਸਿਰਫ ਇਹ ਜਿਹੜੇ ਇੱਕ ਛੋਟਾ ਜਿਹਾ ਸਟੋਨ ਹੈ ਨਾ, ਇਹ ਬਾਹਰ ਸਿਰਫ ਇਹਦਾ ਹੀ ਮੁੱਲ ਹੈ। ਅਤੇ ਜੇ ਘਰ ਦੇ ਵਿੱਚ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਇੱਕ ਚੀਜ਼ ਬਹੁਤ ਜ਼ਿਆਦਾ ਖਿਲ ਕੇ ਵਧੀਆ ਵੀ ਬਣ ਜਾਂਦੀ ਹੈ। ਜ਼ਰੂਰੀ ਨਹੀਂ ਕਿ ਮਤਲਬ ਇਹ ਰੈਡੀਮੇਡਸ ਜੋ ਵੀ ਚੀਜ਼ ਆ ਅਵੇਲੇਬਲ ਹੋਵੇ, ਉਹਦਾ ਡੈਕੋਰੇਸ਼ਨਸ ਵੀ ਅਵੇਲੇਬਲ ਹੋਵੇ, ਅਤੇ ਉਹ ਚੀਜ਼ ਦਾ ਰੇਟ ਮੈਕਸੀਮਮ ਤੁਹਾਨੂੰ ਪਤਾ ਵਧਣਾ ਹੀ ਵਧਣਾ। ਅਤੇ ਬਾਕੀ ਕੋਸ਼ਿਸ਼ ਕਰਾਂਗੀ ਅਗਰ ਹੋ ਸਕੇ ਤਾਂ ਅੱਜ ਦਾ ਲਾਈਵ ਜਿਹੜਾ ਕਿ ਸ਼ਿਕਾਇਤ ਦਾ ਲਾਂਭਾ ਮਤਲਬ ਮੇਰੇ ਪਰਿਵਾਰ ਫੇਸਬੁੱਕ ਫੈਮਿਲੀ ਕਰ ਰਹੇ ਨੇ, ਸੋ ਕੋਸ਼ਿਸ਼ ਕਰਾਂਗੀ ਜੇ ਹੋ ਸਕੇ ਤਾਂ ਮੈਂ ਲਾਈਵ ਇੱਕ ਵਾਰ ਜ਼ਰੂਰ ਹੋਵਾਂਗੀ। ਬਾਕੀ ਫੋਮੇ ਨੇ ਮੇਰਾ ਬਹੁਤ ਸਾਥ ਦਿੱਤਾ, ਕਿਉਂਕਿ ਫੋਮੇ ਨੇ ਤਦ ਸਾਥ ਦਿੱਤਾ, ਫੋਮੇ ਦੀ ਇੱਕ ਛੋਟੀ ਭੈਣ ਹੈ।
Because ਮੈਨੂੰ ਬਹੁਤ ਨੌਲੇਜ ਹੈ ਇਹੋ ਜਿਹੇ ਸਟੋਨਸ ਦੀ।
ਬਿਲਕੁਲ, ਫੋਮੇ ਦੀ ਇੱਕ ਛੋਟੀ ਭੈਣ ਹੈ, ਫੋਮੇ ਸਾਥ ਕਿਉਂ ਨਹੀਂ ਦੇਗੀ? ਕਿਉਂਕਿ ਤੁਹਾਨੂੰ ਪਤਾ ਤੁਹਾਨੂੰ ਪਤਾ ਵੱਡੀਆਂ ਭੈਣਾਂ ਜੋ ਹੁੰਦੀਆਂ ਛੋਟੀਆਂ ਭੈਣਾਂ ਲਈ ਇੱਕ ਬਹੁਤ ਅਨਮੋਲ ਤੋਹਫੇ ਦੀ ਤਰ੍ਹਾਂ ਹੁੰਦੀਆਂ, ਹਰ ਇੱਕ ਚੀਜ਼ ਉਸਨੂੰ ਵੱਖਰੀ ਹੀ ਬਣਾ ਕੇ ਦੇਣੀ, ਡਿਜ਼ਾਇਨਿੰਗ ਕਰਕੇ ਦੇਣੀ।
ਕਾਸ਼ ਮੈਂ ਆਪਣੇ ਲਈ ਵੀ ਇੰਨੇ ਐਫਰਟਸ ਕਰਿਆ ਕਰਾਂ।
ਅਤੇ ਇਹ ਜਿੰਨੀ ਵੀ ਥੋਟ ਦਿਮਾਗ ਦੇ ਵਿੱਚ ਆਈ, ਇਹ ਮੇਰੇ ਨਹੀਂ ਆਈ, ਸਿਰਫ ਫੋਮਨ ਦੇ ਆਈ ਸੀ, ਅਤੇ ਇਸ ਲਈ ਫੋਮੇ ਨੇ ਹੀ ਜੋ ਕੀਤਾ ਮੈਨੂੰ ਕਰਵਾਇਆ ਜਾਂ ਮਤਲਬ ਕੀਤਾ ਮੈਂ।
ਬਟ ਮੈਨੂੰ ਸੱਚੀ ਇਹ ਸੌਕਸ ਦਾ ਡਿਜ਼ਾਈਨ ਨਹੀਂ ਪਸੰਦ ਆਇਆ। ਮੈਨੂੰ ਸੱਚੀ ਨਹੀਂ ਪਸੰਦ ਆਇਆ, ਮੇਰੀ ਮੰਮੀ ਨੇ ਕੀਤਾ।
ਇਹ ਸੌਕਸ ਦਾ ਡਿਜ਼ਾਈਨ ਦੇਖੋ ਜੀ, ਮੈਂ ਤੁਹਾਨੂੰ ਦੱਸ ਦਵਾਂ, ਬੱਚੀ ਬਹੁਤ ਛੋਟੀ ਹੈ, ਸੋਕਸ ਉਹਦੀਆਂ ਬਹੁਤ ਜ਼ਿਆਦਾ ਵੱਡੀਆਂ, ਤੇ ਦੇਖਿਆ ਜਾਵੇ ਕਿ ਮਤਲਬ ਉਹਦੀ ਲੈਂਥ ਵਾਈਜ਼ ਦੇਖਿਆ ਜਾਵੇ, ਇਹ ਜਿਹੜਾ ਡਿਜ਼ਾਈਨ ਹੈ ਵੈਸੇ ਵੀ ਪਲੱਸ ਚਲੇ ਜਾਣਾ, ਤੇ ਅਗਰ ਨਾ ਪਲੱਸ ਜਾਏਗਾ ਤਾਂ ਚਲੋ ਮਲਟੀ ਕੁਛ ਨਾ ਕੁਛ ਡਿਜ਼ਾਈਨ ਨਜ਼ਰ ਆਏਗਾ।
ਇੰਨੀਆਂ ਵੱਡੀਆਂ ਲਿੱਤੀਆਂ ਨੇ ਕਿ ਪਤਾ ਨਹੀਂ ਕੀ ਕਰਨਾ ਹੈ। ਹੂੰ
ਔਰ ਵੇਖਿਆ ਜਾਵੇ ਗੁੱਗੂ ਦੀ ਫਰੋਕ ਨਹੀਂ, ਗੁੱਗੂ ਦਾ ਗੌਨ ਹੈ, ਤੇ ਗੌਨ ਤੁਹਾਨੂੰ ਪਤਾ ਵੈਸੇ ਬਹੁਤ ਜ਼ਿਆਦਾ ਮਤਲਬ ਪੈਰਾਂ ਦੇ ਵਿੱਚ ਲਮਕਣ ਵਾਲਾ ਜਿਹੜਾ ਹੁੰਦਾ, ਤੇ ਪਿੱਛੋਂ ਬਹੁਤ ਜ਼ਿਆਦਾ ਮਤਲਬ ਜਿਸ ਤਰ੍ਹਾਂ ਮਤਲਬ ਬ੍ਰਾਈਡਲ ਦੇ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਜਿੱਦਾਂ ਲੌਂਗ ਹੈ ਨਾ ਹੁੰਦਾ ਨਿਕਲਦੇ, ਹਾਂ ਪ੍ਰਿੰਸੈਸ ਸ਼ਾਇਦ, ਤੇ ਉਸ ਹਿਸਾਬ ਨਾਲ ਉਹ ਚੱਲ ਰਿਹਾ ਫਰੋਕ ਦਾ ਡਿਜ਼ਾਈਨ ਹੈ।
ਹੂੰ ਤੇ ਉਹ ਪਿੱਛੋਂ ਤੋਂ ਪ੍ਰਿੰਸੈਸ ਟਾਈਪ ਆ ਨਾ, ਪ੍ਰਿੰਸੈਸ ਟਾਈਪ। ਹਾਂ, ਪ੍ਰਿੰਸੈਸ ਟਾਈਪ, ਮਤਲਬ ਲੇਅਰਸ ਟਾਈਪ ਹੋਗਾ।
ਤੇ ਇਸ ਲਈ ਮੈਂ ਸੋਚ ਰਹੀ ਸੀ ਕਿ ਬਸ ਥੋੜ੍ਹਾ ਫੰਕਸ਼ਨ ਵਿੱਦਿਆ ਦਾ ਜਦੋਂ ਨਿਕਲ ਜਾਏਗਾ ਤਾਂ ਕੋਸ਼ਿਸ਼ ਕਰਾਂਗੀ ਮੈਂ ਉਹਦਾ ਇੱਕ ਸੂਟ ਲੈ ਕੇ ਹੀ ਜਾਵਾਂਗੀ, ਕਿਉਂਕਿ ਲੌਂਗ ਟਾਈਮ ਤੱਕ ਬੱਚਾ ਡਰੈਸਿਸ ਦੇ ਵਿੱਚ ਕੰਫਰਟੇਬਲ ਨਹੀਂ ਰਹੇਗਾ।
ਮੈਂ ਵੀ ਜਾਊਂਗੀ ਬੁੱਧਵਾਰ।
ਤੇ ਬਾਕੀ ਕੋਸ਼ਿਸ਼ ਕਰਾਂਗੀ ਵੈਨਸਡੇ ਦਿਨ ਕੱਲ੍ਹ ਪ੍ਰਿੰਸੀਪਲ ਮੈਮ ਨਾਲ ਥੋੜ੍ਹੀ ਬਹੁਤੀ ਗੱਲ ਕਰਾਂਗੇ ਉਸ ਵਿਸ਼ੇ ਬਾਰੇ, ਤੇ ਬਾਕੀ ਮੈਂ ਦੇਖਾਂਗੀ ਅਗਰ ਹੋ ਸਕੇ ਤੇ ਅਗਰ ਮਤਲਬ ਪ੍ਰਿੰਸੀਪਲ ਮੈਮ ਨੇ ਇਜਾਜ਼ਤ ਦੇ ਦਿੱਤੀ ਕਿ ਵੀਡੀਓਸ ਵਗੈਰਾ ਤੁਸੀਂ ਪਲੱਸ ਕਰੋ ਸਕੂਲ ਦੀ, ਤੇ ਇਸ ਬਾਰੇ ਹੰਡਰਡ ਟੂ ਹੰਡਰਡ ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਵੀ ਵੀਡੀਓ ਵਿੱਦਿਆ ਦੇ ਸਕੂਲ ਦਾ ਜਿਹੜਾ ਕਿ ਵੱਧ ਤੋਂ ਵੱਧ ਤੁਹਾਡੇ ਤੱਕ ਪਹੁੰਚਾ ਸਕਾਂ।
ਪਰਮਿਸ਼ਨ ਦਿੱਤੀ ਫਿਰ।
ਬਾਕੀ ਬੋਲਣ ਤੇ ਬਹੁਤ ਕੁਛ ਹੈ, ਪਰ ਮੈਂ ਬੋਲਣਾ ਨਹੀਂ ਹੈ ਕਿਉਂਕਿ ਸਮਾਂ ਮੇਰੇ ਕੋਲ ਘੱਟ ਹੈ। ਤੇ ਸਿਰਫ ਔਰ ਸਿਰਫ ਇਹ ਮੇਰਾ ਜੋ ਪੈਂਡਿੰਗ ਕੰਮ ਸੀ, ਇਹ ਮੇਰਾ ਫਰਜ਼ ਸੀ ਮੈਂ ਆਪਣੇ ਪਰਿਵਾਰ ਫੇਸਬੁੱਕ ਫੈਮਿਲੀ ਨੂੰ ਦਿਖਾਵਾਂ, ਤੇ ਇਸ ਲਈ ਮੈਂ ਸਪੈਸ਼ਲ ਇਹ ਕੰਮ ਨੂੰ ਕਲੀਅਰ ਕਰਨ ਤੋਂ ਬਾਅਦ ਫਿਰ ਮੈਂ ਤੁਹਾਡੇ ਕੋਲ ਇਹ ਆਈ ਹਾਂ ਕਿ ਇਹ ਮਤਲਬ ਮੈਂ ਦਿਖਾਵਾਂਗੀ। ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ। ਸੋ ਓਕੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਸਮਾਂ ਦੇਣ ਲਈ ਧੰਨਵਾਦ, ਮੋਨਿਕਾ ਦੇ ਵੀਡੀਓਸ ਨੂੰ ਦੇਖਣ ਲਈ ਧੰਨਵਾਦ। ਵੱਧ ਤੋਂ ਵੱਧ ਮੈਨੂੰ ਫੋਲੋ ਕਰਿਆ ਕਰੋ, ਤੁਹਾਡੇ ਇੱਕ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਹੈ। ਤੇ ਹੋ ਸਕੇ ਆਪਣੇ ਆਪਣੇ ਘਰ ਠੀਕ ਰਹੋ, ਤੰਦਰੁਸਤ ਰਹੋ। ਇਹ ਕੱਲ੍ਹ ਦੀ ਸਵੈਟਰ ਪਾਈ ਹੋਈ ਹੈ, ਪਰ ਬੇਸ਼ੱਕ ਮਤਲਬ ਜਿਹੜੇ ਕੱਪੜੇ ਨੇ ਉਹ ਹਲਕੇ ਜਿਹੇ ਚੇਂਜ ਹੋ ਚੁੱਕੇ ਨੇ, ਕਿਉਂਕਿ ਬਲੂ ਸੂਟ ਸੀ ਔਰ ਅੱਜ ਬਲੂ ਸੂਟ ਪਾਇਆ ਔਰ ਕੱਲ੍ਹ ਮੈਂ ਮਲਟੀ ਸੂਟ ਪਾਇਆ ਸੀ। ਤੇ ਇਸ ਲਈ ਇਹ ਨਾ ਸੋਚਣਾ ਕਿ ਮੈਡਮ ਸ਼ਾਇਦ ਇਹ ਕੱਲ੍ਹ ਵਾਲੇ ਕੱਪੜਿਆਂ 'ਚ ਚੱਲੇ ਫਿਰਦੇ ਨੇ, ਕੱਲ੍ਹ ਵਾਲੇ ਨਹੀਂ ਹੈ। ਸਿਰਫ ਇੱਕ ਇਹ ਸਵੈਟਰ ਮੇਰੀ ਜ਼ਿੰਦਗੀ, ਮੇਰੀ ਜਾਨ, ਬਹੁਤ ਨਿੱਘੀ ਹੈ ਤੇ ਸੀਰੀਅਸਲੀ ਉਤਾਰਨ ਨੂੰ ਦਿਲ ਨਹੀਂ ਕਰਦਾ ਸਵੈਟਰਸ ਨੂੰ। ਤੇ ਇਸ ਲਈ ਕੱਲ੍ਹ ਦਾ ਸੂਟ ਮਲਟੀ ਸੀ, ਅੱਜ ਦਾ ਸੂਟ ਬਲੂ ਹੈ। ਤੇ ਦੇਖੋ ਜੀ ਸੂਟ ਸੀ ਜਿਹੜੇ ਹੈ ਮੈਂ ਗਰਮ ਡਾਲੇ ਹੋਏ ਨੇ, ਤੇ ਦੇਖ ਸਕਦੇ ਤੁਸੀਂ। ਬਾਕੀ ਜਿਹੜੀ ਸੂਟ ਦੀ ਵਰਕਿੰਗ ਹੈ ਇਹ ਵੀ ਮੈਂ ਆਪ ਖੁਦ ਕੀਤੀ ਸੀ, ਤੇ ਦੇਖੋ ਹਜੇ ਤੱਕ ਕਿੰਨੀ ਪੱਕੀ ਵਰਕਿੰਗ ਹੈ ਕਿ ਮਤਲਬ ਨਿਕਲਣ ਦਾ ਨਾਮ ਨਹੀਂ ਲੈ ਰਹੀ। ਤੇ ਦੇਖੋ ਕਿੰਨੀ ਵਧੀਆ ਸਟੋਨਸ ਲੱਗ ਰਿਹਾ ਗਰਮ ਸੂਟ ਦੇ। ਸ਼ਾਲ ਸੀ, ਸ਼ਾਲ ਦਾ ਸੂਟ ਰੈਡੀ ਕਰ ਲਿਆ, ਤੇ ਜਿਹੜਾ ਸੂਟ ਸੂਟ ਸੀ ਉੱਤੇ ਮੈਂ ਸਟੋਨਸ ਰੈਡੀ ਕਰ ਲਿੱਤੇ। ਤੇ ਇਸ ਲਈ ਕਿਉਂਕਿ ਕਈਆਂ ਦੀ ਕਿਤੇ ਨਾ ਕਿਤੇ ਸ਼ਿਕਾਇਤ ਮਿਲ ਜਾਂਦੀ ਹੈ ਕਿ ਮੈਮ ਨੇ ਸ਼ਾਇਦ ਕਲੋਥਿੰਗ ਜਿਹੜੀ ਹੈ ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਹੀ ਪਾ ਕੇ ਕਰ ਲਿੱਤੀ। ਤੇ ਜੇ ਸੱਚ ਪੁੱਛਾਂ ਤਾਂ ਸਿਰ ਖੁਰਕਣ ਦਾ ਵੀ ਟਾਈਮ ਨਹੀਂ, ਤੇ ਇਹ ਤਾਂ ਮੇਰਾ ਰੱਬ ਜਾਣਦਾ ਜਾਂ ਮੈਂ ਜਾਣਦੀ ਹਾਂ ਕਿ ਕਿਵੇਂ ਟਾਈਮ ਨਿਕਾਲ ਕੇ ਤੁਹਾਡੇ ਪਰਿਵਾਰ ਫੇਸਬੁੱਕ ਨਾਲ ਮੈਨੂੰ ਜੁੜਨਾ ਪੈਂਦਾ, ਕਿਉਂਕਿ ਮੈਨੂੰ ਮੈਂ ਜਿੰਨਾ ਵੀ ਵੀਡੀਓਜ਼ ਅੱਜ ਤੱਕ ਦੀਆਂ ਮੈਂ ਬਣਾਈਆਂ ਨੇ ਜਾਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਮੈਂ ਸਾਰੀਆਂ ਗੱਲਾਂ ਇੱਕ ਦਿਲ ਦੇ ਨਾਲ ਹੋ ਕੇ ਕੀਤੀਆਂ ਨੇ, ਅਤੇ ਇਹਦੇ ਲਈ ਮੇਰੇ ਲਈ ਬਹੁਤ ਵੱਡੀ ਕੋਈ ਮਤਲਬ ਅਹਿਸਾਨ ਦੀ ਗੱਲ ਨਹੀਂ ਹੈ। ਮੇਰੇ ਲਈ ਸਗੋਂ ਬਹੁਤ ਸ਼ੁਕਰਗੁਜ਼ਾਰ ਆ ਕਿ ਮੇਰਾ ਪਰਿਵਾਰ ਫੇਸਬੁੱਕ ਪਰਿਵਾਰ ਫੇਸਬੁੱਕ ਐਂਡ YouTube ਮੇਰਾ ਜਿਹੜਾ ਕਿ ਇੰਨਾ ਸਮਾਂ ਮੈਨੂੰ ਦਿੰਦਾ ਮੇਰੀ ਵੀਡੀਓਜ਼ ਦੇਖਣ ਲਈ, ਤਾਂ ਮੇਰੇ ਲਈ ਇਹੀ ਬਹੁਤ ਕਾਫੀ ਹੈ। So thank you so much ਪਰਿਵਾਰ ਫੇਸਬੁੱਕ ਫੈਮਿਲੀ ਜੀ। ਅਤੇ ਬਾਕੀ ਇਹ ਦੇਖੋ, ਹਲਕੀ ਹਲਕੀ ਨਾ ਗਲੂ ਲੱਗ ਗਈ ਹੈ ਪੋਲੀਥੀਨ ਦੇ ਉੱਪਰ, ਕਿਉਂਕਿ ਗਲੂ ਦਾ ਕੰਮ ਹੋਇਆ ਸੀ ਅਤੇ ਪੋਲੀਥੀਨ 'ਤੇ ਤਾਂ ਕਿ ਇਹ ਖਰਾਬ ਨਾ ਹੋਵੇ, ਅਤੇ ਇਸ ਲਈ ਇਹਨੂੰ ਮੈਂ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਇਹ ਗੂੰਦ ਜਿਹੜਾ ਸਿਸਟਮ ਹੈ ਨਿਕਲ ਜਾਵੇ। So okay, thank you so much. ਐਤਵਾਰ ਦਾ ਦਿਨ ਤੁਹਾਡੇ ਲਈ ਜੋ ਕੀ ਹੈ ਬੀਤਿਆ ਸਮਾਂ ਬਹੁਤ ਵਧੀਆ ਗਿਆ ਹੋਏਗਾ, ਅਤੇ ਜਿਹੜਾ ਕਿ ਆਉਣ ਵਾਲਾ ਟਾਈਮ ਹੈ ਉਹ ਵੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। Thank you so much, take care ਜੀ।